ਸਾਡੇ ਬਹੁਤ ਸਤਿਕਾਰਯੋਗ ਵੱਡੇ ਬਜ਼ੁਰਗ ਸਰਦਾਰ ਲਾਲ ਸਿੰਘ ਜੀ, ਜਿਨ੍ਹਾਂ ਬਾਰੇ ਸੁਣਿਆ ਕਿ ਉਹ 90-92 ਸਾਲ ਦੀ ਆਪਣੀ ਆਯੂ ਇਸ ਸੰਸਾਰ 'ਚ ਬਿਤਾ ਕੇ ਗਏ ਹੈ। ਮਾਪੇ ਹਰੇਕ ਔਲਾਦ ਲਈ ਬਹੁਤ ਵੱਡੇ ਇੱਕ ਹੌਸਲਾ, ਆਸਰਾ ਹੋਇਆ ਕਰਦਾ ਹੈ। ਜੇ ਕਹੀਏ ਘਰ ਵਿੱਚ ਉਹ ਤੀਰਥ ਹੀ ਹੁੰਦੇ ਹੈ। ਅੱਜ ਜੇ ਦੇਵ ਮਾਨ ਪੰਜਾਬ ਦੀ ਵਿਧਾਨ ਸਭਾ ਵਿੱਚ ਹੈ ਤਾਂ ਉਹਨਾਂ ਮਾਪਿਆਂ ਦੀਆਂ ਅਸੀਸਾਂ, ਆਸ਼ੀਰਵਾਦ ਤੇ ਅਰਦਾਸਾਂ ਤੇ ਸੁੱਖਾਂ ਨਾਲ ਹੀ ਹੈ। ਇਹ ਵੀ ਮੈਨੂੰ ਪਤਾ ਲੱਗਿਆ ਕਿ 6 ਭਰਾ ਔਰ 2 ਭੈਣਾਂ, ਸੀਮਤ ਜੇ ਸਾਧਨ ਹੋਣ, ਕਿਰਤ ਕਰਨੀ ਹੋਵੇ ਇਨਸਾਨ ਨੇ, ਆਪ ਅਨਪੜ੍ਹ ਹੋਵੇ, ਚਾਹੇ ਬਹੁਤ ਵੱਡੀ ਕਲਾ ਸੀ ਉਹਨਾਂ ਵਿੱਚ, ਕਲਾਕਾਰ ਦੇ ਰੂਪ ਵਿੱਚ ਸੀ। ਜਿਵੇਂ ਦੱਸਿਆ ਗਿਆ, ਇੱਕ ਦੁਕਾਨ ਕਰਦੇ ਸੀ ਛੋਟੀ ਸਾਈਕਲਾਂ ਦੀ, ਉਹਦੇ ਵਿੱਚੋਂ ਪਰਿਵਾਰ ਨੂੰ ਪਾਲਣਾ, ਉਹਨਾਂ ਨੂੰ ਇਹੋ ਕਿ ਜੇ ਤਰੱਕੀ ਕਰਨੀ ਹੈ ਤਾਂ ਵਿੱਦਿਆ ਦੀ ਬਹੁਤ ਵੱਡੀ ਲੋੜ ਆ। ਉਹਨਾਂ ਸਾਰਿਆਂ ਨੂੰ ਚੰਗੀ ਵਿੱਦਿਆ, ਇੱਕ ਲੈਕਚਰਾਰ ਨੇ, ਇੱਕ ਰਿਟਾਇਰ ਹੋ ਗਏ, ਤੇ ਦੇਵ ਜੀ ਸਾਡੇ ਛੋਟੇ ਭਰਾ ਜਿਹੜੇ ਨਾਲ ਪੰਜਾਬ ਦੀ ਵਿਧਾਨ ਸਭਾ ਵਿੱਚ ਬਹੁਤ ਵੱਡੀ ਗੱਲ ਹੋਇਆ ਕਰਦੀ ਹੈ MLA ਬਣ ਜਾਣਾ। ਤੇ
ਪੰਜਾਬ ਸਰਕਾਰ ਦੇ ਵਿੱਚ ਮੰਤਰੀ ਗੁਰਮੀਤ ਸਿੰਘ ਖੁਡੀਆਂ ਸਾਹਿਬ, ਜਿਹੜੇ ਖੇਤੀਬਾੜੀ ਮੰਤਰੀ ਨੇ, ਵਿਸ਼ੇਸ਼ ਤੌਰ ਤੇ ਦਾਸ ਦੇ ਘਰੇ ਆਏ ਆ। ਪਿਛਲੇ ਮਹੀਨੇ ਮੇਰੇ ਪਿਤਾ ਜੀ, ਮੇਰੇ ਬਾਪੂ ਜੀ ਸਰਦਾਰ ਲਾਲ ਸਿੰਘ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਸੀਗੇ ਤੇ ਉਹਦਾ ਅਫਸੋਸ ਕਰਨ ਵਾਸਤੇ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਦੁੱਖ ਵੰਡਾਉਣ ਦੇ ਨਾਲ ਦੁੱਖ ਘਟ ਜਾਂਦਾ ਹੈ ਜੀ, ਤੇ ਵਿਸ਼ੇਸ਼ ਤੌਰ ਤੇ ਆਪਣਾ ਸਮਾਂ ਕੱਢ ਕੇ ਆਏ ਆ। ਤੇ ਬਾਕੀ ਮੇਰੇ ਪਿਤਾ ਜੀ ਜਿਹੜੇ ਬਹੁਤ ਹੀ ਕਲਾ ਨਾਲ ਜੁੜੇ ਹੋਏ ਸੀਗੇ, ਗਾਇਕ ਵੀ ਸੀਗੇ, ਤੁੰਬੀ ਨਾਲ ਗਾਉਂਦੇ ਸੀਗੇ, ਲਿਖਦੇ ਵੀ ਸੀਗੇ ਔਰ ਕਰਮਯੋਗੀ ਸੀਗੇ। ਆਪਣੇ ਕੰਮ ਦੇ ਨਾਲ ਉਹਨਾਂ ਨੇ ਸਾਨੂੰ ਸਾਈਕਲਾਂ ਦੀ ਦੁਕਾਨ ਲੰਮਾ ਸਮਾਂ 40-45 ਸਾਲ ਕਰਕੇ ਅਸੀਂ 6 ਭਰਾ 2 ਭੈਣਾਂ ਸਾਨੂੰ ਪਾਲਿਆ, ਸਾਨੂੰ ਪੜ੍ਹਾਇਆ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੇਸ਼ੱਕ ਉਹ ਖੁਦ ਅਨਪੜ੍ਹ ਸੀਗੇ, ਪਰ ਸਾਨੂੰ ਸਾਰਿਆਂ ਨੂੰ 8 ਦੇ 8 ਭੈਣ ਭਰਾਵਾਂ ਨੂੰ ਸਾਨੂੰ ਪੜ੍ਹਾਇਆ ਜੀ, ਬਹੁਤ ਵੱਡੀ ਗੱਲ ਹੈ। ਮੈਂ ਮੰਤਰੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ, ਅੱਜ ਕੱਲ੍ਹ ਤਾਂ ਇੱਕ ਦੋ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਲੱਗਦਾ ਜੀ, ਕਿ ਉਸ ਸਮੇਂ ਦੇ ਵਿੱਚ ਉਹਨਾਂ ਨੇ ਬਹੁਤ ਸਾਡੇ 'ਤੇ ਪਰਉਪਕਾਰ ਕੀਤਾ, ਸਾਨੂੰ ਵਿੱਦਿਆ ਦੇ ਨਾਲ ਜੋੜਿਆ ਉਹਨਾਂ ਨੇ, ਤੇ ਅੱਜ ਸਾਡੇ 'ਚ ਨਹੀਂ ਹੈਗੇ। ਤੇ ਹਮੇਸ਼ਾ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਸੀਗੇ, ਬੇਟਾ ਇਮਾਨਦਾਰੀ ਨਾਲ ਆਪਣੀ ਜ਼ਿੰਦਗੀ ਦਾ ਬਸਰ ਕਰੋ।
ਦਾ ਵਿਆਹ ਵੂਹ ਸੀ
ਮੈਂ ਆਉਣਾ ਵੀ ਸੀ।
ਚੰਡੀਗੜ੍ਹ। 90 ਉਮਰ ਵੀ ਫਿਰ ਬਹੁਤ ਹੁੰਦੀ, ਰੱਜ ਤਾਂ ਆਉਂਦਾ ਹੀ ਨਹੀਂ ਜੀ ਬੜਾ ਇਹ ਤਾਂ ਪੁਰਾਣੇ ਹੀ ਹੈ ਜਿਹੜੇ ਰੁੜੇ ਰੜੇ ਫਿਰਦੇ ਹੁਣ ਆਪਣੇ 60 ਸਾਲਾਂ ਦੀ ਦਵਾਈਆਂ ਦਵਾਈਆਂ ਦੇ ਕੰਮ ਨਿਬੜਨ ਲੱਗ ਜਾਂਦੇ।
ਹਾਂਜੀ ਹਾਂਜੀ, 70 ਤਾਂ
ਅੱਛਾ ਬਾਈ ਜੀ, thank you, thank you ਭਰਾ, ਬਹੁਤ ਮਿਹਰਬਾਨੀ। ਤੇ ਫਿਰ ਉਹ ਤੋਂ ਬਾਅਦ ਕਿੱਥੇ ਪੜ੍ਹਨਾ?
ਚੰਡੀਗੜ੍ਹ ਹਾਰਸ ਰਾਈਡਿੰਗ ਕਰਦਾ ਸੀ ਸਰ ਮੈਂ।
ਅੱਛਾ ਅੱਛਾ।
ਖੁਸ਼ੀ ਹੋਣੀ ਹੁੰਦੀ ਸੀ ਵੀਰੇ ਦੀ ਕਲਾਸ।
ਹਾਂ, ਤੁਸੀਂ ਨੇ
ਆਈ ਰਹਿੰਦੇ ਉੱਥੇ ਸੀ ਸਰ ਮੈਂ, ਦੀਪੂ ਤੇ ਖੁਸ਼ ਹੋਣੀ ਸਾਰੇ।
ਠੀਕ।